ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਏਗੇ। ਕਰਿਆ ਜੀ ਅੱਜ ਆਪਾਂ ਨੇ ਸਪਰੇਅ ਦਾ ਕੰਮ ਸਟਾਰਟ। ਆਪਣਾ ਇੱਕ ਪਾ ਰਹੇ ਆਪਾਂ ਤਾਕਤ ਵਾਸਤੇ ਦਵਾਈ, ਇੱਕ ਪਾ ਰਹੇ ਹਾਂ ਤੇਲੇ ਵਾਲੀ। ਜਿਸ ਤਰ੍ਹਾਂ ਕਿ ਮਤਲਬ ਜਿਸ ਤਰ੍ਹਾਂ ਇਹ ਛੋਟੇ ਭਿੱਡੇ ਹੋਏ ਵੇ ਵਿੱਚ ਜੀਰੀ ਮਾ, ਉਸ ਮਾ ਤੇਲੇ ਕਾ ਕੰਟਰੋਲ ਵਾਸਤੇ ਰਿਕਮੈਂਡ ਕਰ ਰਹੇ ਆ ਯੂਨੀਵਰਸਿਟੀ ਵਾਲੇ ਵੀ ਤੇਲੇ ਕੀ ਰੋਕਥਾਮ ਕਰੋ। ਉਸ ਵਾਸਤੇ ਪਾ ਰਹੇ ਹਾਂ ਆਪਾਂ ਇਹ ਜੇ you company ਦਾ ਤੇਲੇ ਵਾਲਾ ਕੀਟਨਾਸ਼ਕ, ਇਹ ਆਪਣਾ ਮਸ਼ੀਨ ਵਾਲਾ ਸਾਲਟ ਐਮ। ਇੱਕ ਪਾ ਰਹੇ ਆਪਾਂ ਇਹ ਜਿੰਕ ਮਹਿੰਦਰਾ ਦਾ। ਦੋ ਦਵਾਈਆਂ ਪਾ ਰਹੇ ਹਾਂ ਬਾਈ ਆਪਾਂ। ਵੈਸੇ ਜਿੰਕ ਆਪਣਾ ਪਹਿਲਾਂ ਵੀ ਪਿਆ ਵਾ, ਤਕਰੀਬਨ ਜ਼ਮੀਨ ਹੌਲੀ ਹੈ, ਆਪਣੇ ਡਾਕਰ ਜੇ ਖੇਤ ਹੈ, ਉਸ ਕਰਕੇ ਜਿੰਕ ਕੀ ਘਾਟ ਆਵਾ ਹੈ। ਜਿੰਕ ਕੀ, ਮੈਗਨੀਜ਼ੀਅਮ ਕੀ ਲਾਲੇ ਛੋਟੇ ਤੱਤ ਹੋਆ ਜੇ, ਜਿਹੜੀ ਚੰਗੀ ਜ਼ਮੀਨ ਹੈ ਉਹ ਤਾਂ ਕਵਰ ਕਰ ਜਾ ਇੱਕ ਵਾਰੀ ਮਾ। ਕਿ ਡੋਜ਼ ਬੰਦਾ ਉਹੀ ਪਾਵਾ ਪੰਜ ਕਿਲੋ ਕਿੱਲੇ ਕੀ, ਚਾਰ ਕਿਲੋ, ਜਿਸ ਤਰ੍ਹਾਂ ਪੈਕਿੰਗ ਆਵਾਂ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੱਲ ਦਿਖਾਵਾਂ ਕਿੰਨਾ ਕੰਮ ਖਿੱਚਿਆ ਜਹਾ। ਇੱਕ ਟੰਕੀ ਪਹਿਲਾਂ ਲਾਤੀ ਵੀ, ਦੂਈ ਟੰਕੀ ਲਾਈ ਹੈ। ਪਹਿਲੇ ਇੱਕ ਟੰਕੀ ਮਾ ਨਿਕਲ ਗਏ ਪੰਜ ਕਿੱਲੇ ਤਕਰੀਬਨ ਆਪਣੇ, ਛੇ ਸੌ ਲੀਟਰ ਕੀ ਟੰਕੀ ਹੈ ਆਪਣੀ। ਚੱਲ ਰਹੇ ਆ ਬੰਦੇ, ਆਪਾਂ ਨੇ ਤਿੰਨ ਬੰਦੇ ਬੁਲਾਏ ਆ ਦਿਹਾੜੀ ਵਾਲੇ। ਇੱਕ ਖੇਤ ਕਰਿਆ ਏ ਬਾਈ, ਪਰ ਆਪਾਂ ਢਾਈ ਕੁ ਟੰਕੀਆਂ ਲੱਗੀਆਂ। ਇੱਕ ਟੰਕੀ ਮਾ ਜਾਣੀ ਪੰਜ ਸਾਢੇ ਪੰਜ ਕਿੱਲਿਆਂ ਤੱਕ ਨਿਕਲਾ। ਛੇ ਸੌ ਲੀਟਰ ਕੀ ਟੰਕੀ ਹੈ, ਦਵਾਈ ਪਾਵਾਂ ਆਪਾਂ ਪੰਜ ਕਿੱਲਿਆਂ ਕੀ, ਕਿਤੇ ਫਾਂਟ ਵੱਧ ਲੱਗ ਜਾ, ਜਿਸ ਤਰ੍ਹਾਂ ਕਿਤੇ ਘੱਟ ਲੱਗ ਜਾ। ਇਹ ਕਰਾਂਗੇ ਇਸ ਖੇਤ ਮਾ ਢਾਈ ਕੁ ਟੰਕੀਆਂ ਲੱਗੀਆਂ, ਪਰਾਂ ਉਰਾਂ ਕਰਕੇ ਫਿਰ ਉਹ ਮੋਟਰ ਹੈ ਬਣੀ, ਉੱਥੇ ਭਰਾਂਗੇ ਜਾ ਕੇ। ਇਹ ਲੰਬੀ ਪੱਟਾਂ, ਇਹ ਡੇਢ ਕਿੱਲਾ ਹੈ ਉਰਾਂ ਸਾਈਡ ਜੀ ਮਾ, ਇਹ ਡੇਢ ਕਰਕੇ ਫਿਰ ਮੋਟਰ ਪਰ ਭਰਾਂਗੇ ਜਾ ਕੇ। ਆ ਗਏ ਬੰਦੇ ਆਏ ਆਪਣੇ ਪਿੱਛੇ ਨੂੰ, ਆਪਾਂ ਟਰੈਕਟਰ ਲਿਆਏ ਉੱਪਰ ਨੂੰ ਘੁਮਾ ਕੇ। ਚਾਹ ਚੂ ਪੀ ਇਹਨਾਂ ਨੇ। ਹੋਰ ਮਨਜੀਤ, ਕਿਸ ਤਰ੍ਹਾਂ?
ਠੀਕ ਹੈ। ਠੀਕ ਠਾਕ।
ਠੀਕ ਹੈ ਜੀਰੀ ਜੂਰੀ?
ਹਾਂ, ਵਧੀਆ।
ਹੈ ਨਾ? ਗਰਮੀ ਹੋ ਗਈ ਹੈ।
ਹਾਂ, ਗਰਮੀ ਹੋ ਗਈ।
ਚੱਲ ਗਿਆ ਬਾਈ ਉਰੇ ਵੀ ਬੰਦੇ ਆ ਗਏ, ਚਾਹ ਚੂ ਪੀ ਕੇ। ਅੱਗੇ ਨਾ ਸਿਰੇ ਪਰ ਪੈਪ ਘਟ ਗਿਆ, ਖੇਤ ਕੀ ਲੰਬਾਈ ਜ਼ਿਆਦਾ, ਕਰਕੇ ਟਰੈਕਟਰ ਵਾੜ ਲਿਆ ਆਪਾਂ ਨੇ ਵਿੱਚ। ਪਹਿਲਾਂ ਰੇਹ ਪਾਇਆ ਵਾ, ਰੇਹ ਵਾਲੀ ਲੀਕਾਂ ਮਾ ਨੇ ਕਬਜੇ।
ਵੈਸੇ ਮੀਟ ਗਈ ਨੇ ਲੀਕਾਂ, ਦੇਖੋ ਚਪੇਟੇ ਆਊ ਜਾਂ। ਕਿੱਲਾ ਕੁ ਲੈ ਜਾਏਂਗੇ। ਲੈ ਵੀ ਦੋ ਖੇਤ ਨਿਬੇੜਿਆ ਏ, ਤੀਏ ਮਾ ਗਏ, ਝੰਡਿਆਂ ਵਾਲੇ ਮਾ ਗਏ, ਝੰਡਿਆਂ ਵਾਲੇ ਮਾ। ਦੇਖੋ ਜੀ ਝੰਡੇ ਪੰਦਰਾਂ ਨੌ ਝੰਡਿਆਂ ਵਾਲੇ ਖੇਤ ਮਾ ਆ ਗਏ। ਦਵਾਈ ਆ ਰਹੇ ਆ ਬੰਦੇ ਲੈ ਕੇ ਆਪਣੇ ਸਕੂਟਰੀ ਵਾ, ਆਪਾਂ ਟਰੈਕਟਰ ਘੁਮਾ ਲਿਆ ਇਹਦੇ। ਦਵਾਈ ਘੱਟ ਹੈ ਥੋੜ੍ਹੀ ਜੀ। ਉਰੇ ਕਰਦੇ ਆ ਜਿੰਨੇ ਕੁ ਲਗਭਗ ਤੀਹ ਕੁ ਕਿੱਲੇ ਹੋ ਗਏ। ਉਰੇ ਦੇਖੋ ਕਿੰਨੇ ਕੁ ਕਰੇਂਗੇ, ਪੰਜ ਕਿੱਲੇ ਨਿਕਲ ਜਾਂ, ਦੋ ਟੰਕੀਆਂ ਤਾਂ ਲਗੇ ਜਾਏਗੀਆਂ। ਸਵਾ ਕੁ ਚਾਰ ਹੋ ਗਏ ਲਾਲੇ, ਚਾਲੀ ਕਿੱਲੇ ਕੇ ਆਸ-ਪਾਸ ਸਪਰੇਅ ਅੱਜ ਹੋ ਜਾਏਗੀ। ਖਾਦ ਪਾਣਾ ਇਸ ਮਾ ਸਰ ਜੇਗਾ ਕਿ ਪਵੇਗਾ? ਇੱਕ ਖਾਦ ਰੋਕਿਆ ਵਾ ਹਜੇ ਜੀਰੀ ਆ, ਮੇਰੇ ਹਿਸਾਬ ਨਾਲ ਤਾਂ ਸਰ ਜੇਗਾ, ਦੈੜੀਆਂ ਦੂੜੀਆਂ ਪਵੇਗਾ ਜੇ ਪਵੇਗਾ। ਵੈਸੇ ਠੀਕ ਹੈ। ਆ ਗਈ ਸਕੂਟੀ, ਸਕੂਟੀ ਆ ਗਈ। ਮੋਦੀ ਆ ਗਿਆ, ਮੋਦੀ, ਨਰਿੰਦਰ ਮੋਦੀ ਹੈ ਇਸਕਾ ਨਾਮ ਬੰਦੇ ਦਾ, ਨਰਿੰਦਰ ਮੋਦੀ ਆ ਗਿਆ ਹੈ, ਨਰਿੰਦਰ ਮੋਦੀ ਆ ਗਿਆ ਦਵਾਈ ਲੈ ਕੇ। ਸੰਜੀਵਨੀ ਟ੍ਰਾਈਕੋਡਰਮਾ ਪਾਵੇਂਗੇ ਬਾਈ ਮੈਂ ਗੈਲ ਆਪਾਂ ਝੰਡੇ ਦੇ ਸਪਰੇਅ ਵਾਸਤੇ ਆਇਆ ਪਿਆ ਦਾ, ਇਹ ਪਹਿਲਾਂ ਪਿਆ ਨਹੀਂ ਹੈ, ਅੱਜ ਪਾ ਦੇਂਗੇ ਗੈਲ, ਇਸੀ ਕਰਕੇ ਰੁਕ ਗਏ। ਲੈ ਤਿੰਨ ਪੈਕਟ ਪਾ ਲੈ। ਕਰਦਾ ਬਾਈ ਕੰਮ ਚੱਲਦਾ, ਬੰਦੇ ਲੱਗ ਗਏ ਸਪਰੇਅ ਨੂੰ, ਦਵਾਈ ਦੂਈ ਘੋਲਤੀ ਆਪਾਂ ਨੇ, ਨਾਲ ਦੀ ਨਾਲ ਟਰੈਕਟਰ ਰੋੜੀ ਜਾਏਂਗੇ ਉਹਨਾਂ ਕਿੱਲੇ ਕੀ ਲੰਬਾਈ ਹੈ। ਮੱਕੀ ਵਾਲੇ ਖੇਤ ਮਲਾਈ ਵੀ ਹੈ ਆਪਾਂ ਨੇ ਪੰਦਰਾਂ ਜ਼ੀਰੋ ਨੌ ਮੱਕੀ ਦੀ ਪਹਿਲਾਂ ਮੈਂ ਪਹਿਲਾਂ ਗੰਨਾ ਦਾ, ਗੰਨੇ ਦੇ ਬਾਅਦ ਮੱਕੀ, ਮੱਕੀ ਦੇ ਬਾਅਦ ਆਪਣਾ ਪੰਦਰਾਂ ਜ਼ੀਰੋ ਨੌ।
ਇੱਕ ਬਾਂਟ ਬਾਹਰ ਤੇ ਲਾਈ ਨੇ ਬੰਦੇ ਨੇ। ਹਵਾ ਚੱਲ ਰਹੀ ਹੈ, ਹਵਾ ਹੋ ਗਈ ਅੱਜ ਪਛਵਾ। ਪਛਵਾ ਮਾ ਸਰੀਰ ਕਾਇਮ ਹੋ ਜਾ ਕਾਇਮ, ਪਰ ਉਹ ਮਤਲਬ ਸਰੀਰ ਹੀ ਨਹੀਂ ਖੁੱਲਦਾ। ਪੱਪੂ ਜਾ ਰਿਹਾ ਮੋਟਰ ਪਾ ਦਵਾਈ ਲੈ ਕੇ ਅੱਗੇ, ਬਾਲਟੀ ਥੈਲਾ ਸਿਰ ਪਰ। ਲਿਓ ਜੀ, ਲਾਸਟ ਟੰਕੀ ਹੈ ਬਸ ਇਹ ਆਪਣੀ। ਥੋੜਾ ਬਹੁਤਾ ਕੱਢੇਂਗੇ ਕਿੱਲਾ ਅੱਧਾ ਜੋ ਵੀ ਨਿਕਲਿਆ। ਬੰਦੇ ਚੱਲ ਰਿਹਾ ਇੱਧਰ। ਇਹ ਦੇਖੋ ਝੰਡੇ, ਇਹ ਖੇਤ ਬਾਹਣ ਲੱਗੇ ਤੇ ਆਪਾਂ ਇਸਮੇਂ ਖਾਸੇ ਝੰਡੇ ਤੇ ਜਣੀ ਰੁਕ ਗਏ, ਫਿਰ ਵੀ ਲਗਾ ਵੀ ਚਲੋ ਠੀਕ ਹੋ ਰਿਹਾ ਜੇਗਾ ਕੰਮ। ਝੰਡੇ ਖਾਸੇ ਆ। ਇੱਕ ਵਾਰ ਤਾਂ ਮਨ ਹੋ ਗਿਆ ਵੀ ਬਾਹ ਕੇ ਲਾ ਦਿੰਨੇ ਆ, ਫਿਰ ਛੱਡ ਦੇਦਾ। ਬਾਕੀ ਕੰਮ ਬਣੇਗਾ ਆਪਣਾ ਸਵੇਰੇ ਜਿਹੜਾ ਰਹਿ ਗਿਆ। ਟਰੈਕਟਰ ਕੀ ਵਿਚਾਰੇ ਕੀ ਅੱਖ ਖਰਾਬ ਹੋ ਗਈ, ਵਿਚਾਰੇ ਕੀ ਅੱਖ ਲਿਆਵੇਂ ਪਵਾ ਕੇ ਨਵੀਂ ਮਾ, ਇੱਕ ਅੱਖ ਖਰਾਬ ਹੋ ਗਈ ਵਿਚਾਰੇ ਕੀ। ਇਹ ਨਾ ਟਾਇਰ ਡੈਂਕਾ ਮਾਰਾਂ ਸੜਕ ਵਾ ਬਹੁਤ, ਇਸ ਕਰਕੇ ਨਾ ਮਤਲਬ ਇਹ ਚੀਜ਼ਾਂ ਛਣਕ ਛੁਣਕ ਜਾਂ, ਕਿਉਂਕਿ ਬੈਟਰੀ ਕਰੈਕ ਹੋ ਗਈ ਮੂਹਰੇ, ਮਾੜੀ ਮੋਟੀ ਢਿੱਲੀ ਹੋਣੀ, ਅੱਗੇ ਰੱਖੀ ਵੀ ਹੈ, ਉਹ ਡੈਂਗੇ ਮੈਂ ਕਰੈਕ ਹੋ ਗਈ, ਐਨੇ ਡੈਂਗੇ ਮਰਾ। ਚੱਲ ਰਿਹਾ ਪਾਣੀ ਇੱਧਰ। ਗੰਨੇ ਵਾਲਾ ਕਸੂਰ ਆ ਗਿਆ, ਗੰਨੇ ਵਾਲਾ। ਉਹ ਠੇਕੇਦਾਰ, ਕਿਤਨਾ ਕਿਤਨਾ ਸੋਟੀ ਚੱਕਿਆ ਅੱਜ? ਬਿਹਾਰੀ ਬੰਦੇ ਸੋਟੀ ਚੱਕੇ ਕਰਾਂ, ਬਾਬੇ ਮੱਥਾ ਟੇਕਣ ਆਇਆ ਹੈ। ਚੱਲ ਵਧੀਆ, ਹੋਰ ਸੁਣਾ, ਠੀਕ ਹੈ ਨਾ? ਵਧੀਆ ਨਿਬੜ ਗਿਆ। ਘਰਾਂ ਨੂੰ ਕਾ ਜਾ ਰਹੇ ਹੈ? ਕੱਲ ਨੂੰ ਹੈ। ਚਲ ਲੈ ਵੀ ਹੋ ਗਈ ਛੁੱਟੀ, ਚਲੇ ਘਰ ਨੂੰ। ਠੀਕ ਹੈ। ਆ ਦੇਖੋ ਪਿੱਛੇ ਬੈਠਿਆ ਦੋ ਬੰਦੇ ਆਵੇਂਗੇ ਆਪਣੇ ਗੱਡੀ ਲੈ ਕੇ ਐਕਟਿਵਾ।
ਚਲਾਂ ਬਾਈ ਘਰੇ। ਸੋਹਣੀ ਰਸਨਾਈ ਜੀ ਹੋ ਗਈ ਇਲਾਕੇ ਮੈਂ, ਐਨ ਹਰੀ ਭਰੀ ਫਸਲਾਂ ਬਾਈ, ਤੇਰੇ ਟਾਈਮ ਗੱਲ ਲੱਗੀ ਵੀ ਐਨ। ਪਹੁੰਚ ਗਏ ਬਾਈ ਘਰੇ, ਲੱਗੇ ਟਰੈਕਟਰ ਦੀ ਧੁਆਈ ਹੋਣ। ਇਹਨੂੰ ਬਾਈ ਮਜ਼ਾਕ ਕਰੀ, ਹਾਂ ਇੱਕ ਨਰਿੰਦਰ ਨਾਂ ਹੈ, ਮੋਦੀ ਰੱਖ ਦਿਆ ਹਨਾ, ਇਸ ਬੰਦੇ ਨੇ ਰੱਖਿਆ ਇਸਕਾ ਮੋਦੀ ਨਾਂ ਹੈ। ਠੀਕ ਹੈ, ਧੋ ਰਹੇ ਆ ਬਾਈ ਟੰਕੀ ਟੁੰਕੀ ਵੀ ਧੋ ਦੇ ਵਿੱਚ ਮਾੜਾ ਮੋਟਾ ਥੋੜਾ ਗਾਦ ਗੂਦ ਹੋ ਜਾ, ਉਹ ਖੋਲ ਕੇ ਤਲੇ ਦੇ ਬਾਲ। ਵਧੀਆ ਚੱਲਿਆ ਬਾਈ ਕੰਮ ਅੱਜ, ਮਹਾਰਾਜ ਆਪਣੀ ਕਿਰਪਾ ਬਣਾਈ ਰਹੇ ਰੱਖੇ, ਇਤਨੀ ਚੱਲਿਆ ਬਾਈ ਕੰਮ। ਜੇ ਮੌਸਮ ਠੀਕ ਠੂਕ ਰਿਹਾ ਕੱਲ੍ਹ ਨੂੰ ਫਿਰ ਕਰਾਂਗੇ, ਟਰੈਕਟਰ ਕਰਦੇ ਆ ਸਾਫ਼ ਆਪਾਂ। ਇਹ ਗਾਰਾ ਸੁੱਕ ਕੇ ਬਾਅਦ ਮੈਂ ਬਹੁਤ ਔਖਾ ਉਤਰਾ ਫਿਰ ਵਿੱਚ ਬਾੜਨੇ ਕਰਕੇ ਟਰੈਕਟਰ ਲਿਬੜ ਗਿਆ, ਬਾਹਰ ਬਾਹਰ ਤਾਂ ਨਹੀਂ ਲਿਬੜਿਆ ਤਾਂ ਨਹੀਂ। ਠੀਕ ਹੈ ਬਾਈ, ਓਕੇ, ਧੰਨਵਾਦ ਵੀਡੀਓ ਦੇਖਣੇ ਵਾਸਤੇ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਮਾ।